ਧਰਤੀ, ਪੰਜ ਦਰਿਆਵਾਂ ਦੀ ਧਰਤੀ ਪੰਜਾਬ ਕਿਹਾ ਜਾਂਦਾ ਸੀ। ਪਰ ਜਦੋਂ ਸਮਾਂ ਆਇਆ, ਦੇਸ਼ ਆਜ਼ਾਦ ਹੋਇਆ ਤੇ ਸੂਬਿਆਂ ਦੀਆਂ ਹੱਦਬੰਦੀਆਂ ਦੇ ਕਮਿਸ਼ਨ ਬਣੇ, ਉਹਨਾਂ ਨੂੰ ਦਿੱਤੇ ਗਏ ਮੈਮੋਰੰਡਮ ਵਿੱਚ ਉਹਨਾਂ ਨੇ ਇਸ ਮੰਗ ਨੂੰ ਨਕਾਰ ਦਿੱਤਾ ਕਿ ਅਸੀਂ ਸੂਬੇ ਦੀ ਹੱਦਬੰਦੀ ਪੰਜਾਬ ਦੀ ਨਹੀਂ ਕਰਾਂਗੇ। ਸਿੱਖਾਂ ਨੇ ਉਹਦੇ ਵਿਰੋਧ ਵਿੱਚ ਬੜੇ ਪ੍ਰੋਟੈਸਟ ਕੀਤੇ, ਮਰਨ ਵਰਤ ਤੱਕ ਰੱਖੇ। ਖੈਰ, ਸਮਾਂ ਆਇਆ, ਨਹਿਰੂ ਦੀ ਮੌਤ ਤੋਂ ਬਾਅਦ ਲਾਲ ਬਹਾਦਰ ਸ਼ਾਸਤਰੀ ਪ੍ਰਾਈਮ ਮਿਨਿਸਟਰ ਬਣਦਾ ਭਾਰਤ ਦਾ। ਉਹਦੇ ਤੋਂ ਬਾਅਦ ਫਿਰ ਉਹਦੀ ਮੌਤ ਹੁੰਦੀ ਏ। ਇੱਕ ਜਨਵਰੀ ਉੱਨੀ ਸੌ ਛਿਆਹਠ ਨੂੰ ਰੂਸ ਦੇ ਦੌਰੇ ਤੇ ਗਿਆ, ਬੀਬੀ ਇੰਦਰਾ ਪ੍ਰਧਾਨ ਮੰਤਰੀ ਬਣ ਜਾਂਦੀ ਏ ਉੱਨੀ ਜਨਵਰੀ ਉੱਨੀ ਸੌ ਛਿਆਹਠ ਨੂੰ। ਇਹਦੇ ਯਤਨਾਂ ਤੋਂ ਬਾਅਦ ਵੀ, ਰੁਕਾਵਟਾਂ ਤੋਂ ਬਾਅਦ ਵੀ ਅਖੀਰ ਪੰਜਾਬੀ ਸੂਬੇ ਦੀ ਹੱਦਬੰਦੀ ਦੀ ਘੋਸ਼ਣਾ ਕਰ ਦਿੱਤੀ ਜਾਂਦੀ ਹੈ। ਮੈਂ ਕੱਲ੍ਹ ਆਪ ਜੀ ਨਾਲ ਨਜ਼ਰ ਕੀਤਾ ਸੀ, ਉਸ ਵੇਲੇ ਗਿਆਰਾਂ ਜ਼ਿਲ੍ਹੇ, ਤਿਰਾਸੀ ਤਹਿਸੀਲਾਂ ਬਣਾਈਆਂ ਗਈਆਂ ਪੰਜਾਬ ਦੇ ਅੰਦਰ। ਇਹ ਹੱਦਬੰਦੀ ਕੀਤੀ ਗਈ। ਪੰਜਾਹ ਹਜ਼ਾਰ ਦੋ ਸੌ ਪੱਚੀ ਕਿਲੋਮੀਟਰ ਵਰਗ ਖੇਤਰ ਜਿਹੜਾ ਸੀ, ਉਹ ਪੰਜਾਬ ਦੀ ਹੱਦਬੰਦੀ ਦਾ ਇੱਕ ਦਾਇਰਾ ਬਣਾਇਆ ਗਿਆ। ਕਿੱਥੇ ਦਿੱਲੀ ਤੋਂ ਕਾਬਲ ਕੰਧਾਰ ਤੱਕ ਪੰਜਾਬ ਏ ਤੇ ਕਿੱਥੇ ਪੰਜਾਬ ਨੂੰ ਇੰਨੇ ਕੁ ਸੀਮਿਤ ਏਰੀਏ ਦੇ ਅੰਦਰ ਟਿਕਾ ਕੇ ਰੱਖਿਆ ਗਿਆ। ਜਦੋਂ ਪੰਜਾਬ ਬਣਾ ਕੇ ਘੋਸ਼ਣਾਵਾਂ ਕੀਤੀਆਂ, ਚੰਡੀਗੜ੍ਹ ਅੱਧਾ ਪੰਜਾਬ ਦੇ ਵਿੱਚੋਂ ਬਾਹਰ ਕੱਢ ਕੱਢ ਦਿੱਤਾ ਗਿਆ। ਗੰਗਾ ਨਗਰ, ਅੰਬਾਲਾ ਤੇ ਸਿਰਸਾ ਇਹ ਜ਼ਿਲ੍ਹੇ ਵੀ ਬਾਹਰ ਰੱਖੇ ਗਏ। ਅਖੀਰ ਜੀ ਪੰਦਰਾਂ ਅਗਸਤ ਦਾ ਸਮਾਂ ਆਇਆ, ਪੰਦਰਾਂ ਅਗਸਤ ਉੱਨੀ ਸੌ ਉਣਹੱਤਰ ਦੇ ਅੰਦਰ ਸਰਦਾਰ ਦਰਸ਼ਨ ਸਿੰਘ ਫੇਰੂ ਮਾਨ ਨੇ ਇੱਕ ਮੰਗ ਰੱਖੀ ਕਿ ਚੰਡੀਗੜ੍ਹ ਨੂੰ ਘੱਟੋ ਘੱਟ ਪੰਜਾਬ 'ਚ ਸ਼ਾਮਲ ਕੀਤਾ ਜਾਏ। ਉਹਨੇ ਜੇਲ੍ਹ ਵਿੱਚੋਂ ਮਰਨ ਵਰਤ ਸ਼ੁਰੂ ਕੀਤਾ। ਮਰਨ ਵਰਤ ਦੇ ਚੁਹੱਤਰਵੇਂ ਦਿਨ ਸਤਾਈ ਅਕਤੂਬਰ ਉੱਨੀ ਸੌ ਉਣਹੱਤਰ ਨੂੰ ਦਰਸ਼ਨ ਸਿੰਘ ਫੇਰੂ ਮਾਨ ਜੇਲ੍ਹ ਵਿੱਚ ਆਪਣੇ ਮਰਨ ਵਰਤ ਤੇ ਬੈਠਾ ਚੜ੍ਹਾਈ ਕਰ ਜਾਂਦਾ ਹੈ, ਪਰ ਕੋਈ ਫੇਰ ਬਦਲ ਨਹੀਂ ਕੀਤਾ ਗਿਆ। ਇਧਰ ਸਮਾਂ ਚੱਲਦਾ ਗਿਆ ਆਪਣਾ ਦੌਰ। ਉੱਨੀ ਸੌ ਪਚੱਤਰ ਦੇ ਅੰਦਰ, ਚੁਹੱਤਰ ਦੇ ਅੰਦਰ ਬੀਬੀ ਇੰਦਰਾ ਦੀ ਸਰਕਾਰ ਦਾ ਵਿਰੋਧ ਹੋਣਾ ਸ਼ੁਰੂ ਹੋਇਆ। ਰਾਜ ਨਰਾਇਣ ਨਾਮ ਦੇ ਇੱਕ ਬੰਦੇ ਨੇ ਇਲਾਹਾਬਾਦ ਹਾਈ ਕੋਰਟ ਦੇ ਅੰਦਰ ਇਸ ਸਰਕਾਰ ਦੇ ਖਿਲਾਫ ਇੱਕ ਪਟੀਸ਼ਨ ਦਾਇਰ ਕੀਤੀ ਵੀ ਇਹ ਸਰਕਾਰ ਨੂੰ ਰੱਦ ਕੀਤਾ ਜਾਏ। ਅਖੀਰ ਉਸ ਪਟੀਸ਼ਨ ਤੇ ਫੈਸਲਾ ਹੁੰਦਾ ਹੈ। ਜਦੋਂ ਫੈਸਲਾ ਆਇਆ, ਇਹ ਸਰਕਾਰ ਰੱਦ ਕੀਤੀ ਗਈ ਤੇ ਰੱਦ ਕਰਨ ਦੀ ਦੇਰ ਸੀ, ਬੀਬੀ ਇੰਦਰਾ ਨੇ ਅਸਤੀਫਾ ਦੇਣ ਦੀ ਬਜਾਏ ਆਈਨ ਨੂੰ ਆਪਣੇ ਕੋਲ ਮੁਅੱਤਲ ਕਰਕੇ ਸਾਰੀ ਦੀ ਸਾਰੀ ਆਪੋਜੀਸ਼ਨ ਜਿਹੜੀ ਸੀ, ਉਹਨੂੰ ਜੇਲ੍ਹਾਂ ਵਿੱਚ ਬੰਦ ਕਰਕੇ ਐਮਰਜੈਂਸੀ ਲਾ ਦਿੱਤੀ ਗਈ।
ਇਹ ਐਮਰਜੈਂਸੀ ਉੱਨੀ ਸੌ ਪਚੱਤਰ ਜੂਨ ਮਹੀਨੇ ਵਿੱਚ ਲੱਗਦੀ ਏ। ਜਨਵਰੀ ਮਹੀਨੇ ਦੇ ਅੰਦਰ ਉੱਨੀ ਸੌ ਸਤੱਤਰ ਦੇ ਅੰਦਰ ਰੋਸ ਪ੍ਰਦਰਸ਼ਨਾਂ ਤੋਂ ਬਾਅਦ, ਬਹੁਤ ਪ੍ਰੋਟੈਸਟ ਹੋਣ ਤੋਂ ਬਾਅਦ ਐਮਰਜੈਂਸੀ ਹਟਾਈ ਜਾਂਦੀ ਏ। ਹਿੰਦੁਸਤਾਨ ਦੇ ਅੰਦਰ ਜਨਤਾ ਪਾਰਟੀ ਦੀ ਸਰਕਾਰ ਬਣਦੀ ਏ, ਇਲੈਕਸ਼ਨ ਹੁੰਦੇ ਨੇ, ਜਿਹਦੇ 'ਚ ਮੁਰਾਰਜੀ ਦੇਸਾਈ ਜਿਹੜਾ ਉਹ ਪ੍ਰਧਾਨ ਮੰਤਰੀ ਬਣਦਾ ਹੈ। ਅਖੀਰ ਇਹ ਸਰਕਾਰ ਦਾ ਦਾਇਰਾ ਚੱਲਦਾ, ਉੱਨੀ ਸੌ ਸਤੱਤਰ ਵਿੱਚ ਮੁਰਾਰਜੀ ਦੇਸਾਈ ਪੀ ਐਮ ਬਣ ਜਾਂਦਾ, ਪ੍ਰਾਈਮ ਮਿਨਿਸਟਰ ਬਣ ਜਾਂਦਾ ਹੈ। ਉਸ ਤੋਂ ਬਾਅਦ ਉੱਨੀ ਸੌ ਅਠੱਤਰ ਦਾ ਵੇਲਾ ਆਉਂਦਾ ਏ, ਸਰਕਾਰ ਫਿਰ ਘੁੰਮ ਘੁਮਾ ਕੇ ਇੰਦਰਾ ਦੀ ਆ ਜਾਂਦੀ ਏ। ਬੀਬੀ ਇੰਦਰਾ ਗੁਰਬਚਨੇ ਨਿਰੰਕਾਰੀ ਸਾਧ ਨੂੰ ਬੜੀ ਆਪਣੇ ਵੱਲੋਂ ਸਪੋਰਟ ਦਿੰਦੀ ਏ ਤੇ ਸਿੱਖਾਂ ਦੇ ਵਿਰੋਧ ਵਿੱਚ ਉਹਨੂੰ ਹੌਲੀ ਹੌਲੀ ਕੰਨ ਭਰ ਕੇ ਗੱਲ ਕਹਿੰਦੀ ਏ, ਤੈਨੂੰ ਪਰਵਾਹ ਕਰਨ ਦੀ ਲੋੜ ਨਹੀਂ, ਤੂੰ ਆਪਣਾ ਡੇਰਾ ਸਿੱਖਾਂ ਦੇ ਵਿਰੋਧ ਵਿੱਚ ਚਲਾਉਂਦਾ ਰਹੋ, ਜਿੱਥੇ ਲੋੜ ਹੋਵੇਗੀ ਮੈਂ ਤੇਰੇ ਨਾਲ ਖਲੋਤੀ ਹਾਂ। ਅਖੀਰ ਸਰਕਾਰੀ ਸਪੋਰਟਾਂ ਦੇ ਤਹਿਤ ਉੱਨੀ ਸੌ ਅਠੱਤਰ ਦੇ ਅੰਦਰ ਗੁਰਬਚਨਾ ਨਿਰੰਕਾਰੀ ਜਿਹੜਾ ਹੈ, ਇਹ ਅੰਮ੍ਰਿਤਸਰ ਦੀ ਧਰਤੀ ਤੇ ਇੱਕ ਸਮਾਗਮ ਦੇ ਅੰਦਰ ਗੁਰੂ ਸਾਹਿਬ ਜੀ ਦੇ ਕਿਰਦਾਰ ਵਿਰੁੱਧ ਕੁਝ ਬਚਨ ਕਹਿੰਦਾ ਹੈ। ਇਹ ਦੂਸਰੇ ਪਾਸੇ ਖਬਰ ਜਿਹੜੀ ਹੈ ਸਰਦਾਰ ਵਰਿਆਮ ਸਿੰਘ ਹੋਰਾਂ ਰਾਹੀਂ ਅਤੇ ਹੋਰ ਅਨੇਕਾਂ ਸਿੱਖਾਂ ਦੇ ਰਾਹੀਂ ਸੰਤ ਜਰਨੈਲ ਸਿੰਘ ਜੀ ਭਿੰਡਰਾਂ ਵਾਲਿਆਂ ਕੋਲ ਪਹੁੰਚਦੀ ਏ। ਇੱਧਰ ਥੋੜ੍ਹਾ ਜਿਹਾ ਆਪਾਂ ਪਿੱਛੇ ਆਵਾਂਗੇ ਤੇ ਇਤਿਹਾਸ ਵਿੱਚੋਂ ਉਹ ਝਲਕ ਆਪਾਂ ਦੇਖਾਂਗੇ। ਸੰਤ ਬਾਬਾ ਕਰਤਾਰ ਸਿੰਘ ਜੀ ਭਿੰਡਰਾਂ ਵਾਲੇ ਜਦੋਂ ਇੱਕ ਘਟਨਾ ਦੇ ਅੰਦਰ ਅਕਾਲ ਚਲਾਣਾ ਕਰ ਗਏ ਨਾ, ਉਹਨਾਂ ਦੇ ਅਕਾਲ ਚਲਾਣਾ ਕਰਨ ਤੋਂ ਬਾਅਦ ਪੱਚੀ ਅਗਸਤ ਉੱਨੀ ਸੌ ਸਤੱਤਰ ਨੂੰ ਸੰਤ ਬਾਬਾ ਜਰਨੈਲ ਸਿੰਘ ਜੀ ਜਿਹੜੇ ਨੇ ਇਹ ਮੁਖੀ ਬਣਦੇ ਨੇ ਦਮਦਮੀ ਟਕਸਾਲ ਦੇ। ਇਹਨਾਂ ਨੂੰ ਜ਼ਿੰਮੇਵਾਰੀ ਦੇ ਦਿੱਤੀ ਜਾਂਦੀ ਏ। ਇੱਕ ਪਾਸਿਓਂ ਇੰਦਰਾ ਦਾ ਆਪਣਾ ਸਾਜ਼ਿਸ਼ਾਂ ਦਾ ਵਿਰੋਧ ਸ਼ੁਰੂ ਹੁੰਦਾ ਹੈ, ਦੂਜੇ ਪਾਸੇ ਇੱਕ ਨਵਾਂ ਇਤਿਹਾਸ ਸਿੱਖੀ ਵਿੱਚ ਆਰੰਭ ਹੁੰਦਾ। ਸੰਤ ਬਾਬਾ ਜਰਨੈਲ ਸਿੰਘ ਜੀ ਭਿੰਡਰਾਂ ਵਾਲੇ ਜਥੇ ਦੇ ਮੁਖੀ ਬਣ ਜਾਂਦੇ ਨੇ। ਇਧਰੋਂ ਸਮਾਂ ਚੱਲਦਾ ਆਪਣੇ ਦੌਰ ਦੇ ਅੰਦਰ ਦੋ ਜੁਲਾਈ ਉੱਨੀ ਸੌ ਅਠੱਤਰ ਨੂੰ ਸੰਤ ਬਾਬਾ ਕਰਤਾਰ ਸਿੰਘ ਜੀ ਦੇ ਸੁਪੁੱਤਰ ਬਾਬਾ ਅਮਰੀਕ ਸਿੰਘ ਜੀ ਨੂੰ ਸਿੱਖ ਸਟੂਡੈਂਟ ਫੈਡਰੇਸ਼ਨ ਦਾ ਪ੍ਰਧਾਨ ਬਣਾਇਆ ਜਾਂਦਾ ਹੈ। ਅਖੀਰ ਸਮਾਂ ਚੱਲਦਾ ਹੈ, ਉੱਨੀ ਸੌ ਅਠੱਤਰ ਵਾਲੀ ਘਟਨਾ ਤੇ ਆਪਾਂ ਜਾਂਗੇ, ਜਦੋਂ ਇਸ ਗੁਰਬਚਨੇ ਸਾਧ ਨੇ ਗੁਰੂ ਸਾਹਿਬ ਜੀ ਬਾਰੇ ਅਪਸ਼ਬਦ ਬੋਲੇ, ਸਿੱਖਾਂ ਨੂੰ ਖਬਰ ਮਿਲੀ ਤੇ ਅਖੰਡ ਕੀਰਤਨੀ ਜਥੇ ਦੇ ਬਹੁਤ ਬੰਦਗੀ ਵਾਲੀ ਰੂਹ ਭਾਈ ਫੌਜਾ ਸਿੰਘ, ਉਹਨਾਂ ਨੇ ਸੰਤਾਂ ਨਾਲ ਜਾ ਕੇ ਗੱਲਬਾਤ ਕੀਤੀ। ਤੇਰਾਂ ਅਪ੍ਰੈਲ ਉੱਨੀ ਸੌ ਅਠੱਤਰ ਨੂੰ ਅਕਾਲ ਤਖਤ ਸਾਹਿਬ ਤੇ ਅਰਦਾਸ ਕਰਕੇ ਗੁਰੂ ਕੇ ਸਿੱਖ ਇਸ ਗੁਰਬਚਨੇ ਨਿਰੰਕਾਰੀ ਦੇ ਦੀਵਾਨ ਦੀ ਵਿਰੋਧਤਾ ਕਰਨ ਲਈ ਉੱਥੇ ਪਹੁੰਚਦੇ ਨੇ ਜਿੱਥੇ ਇਹਦੇ ਦੀਵਾਨ ਲੱਗੇ ਨੇ। ਜਦੋਂ ਉੱਥੇ ਪਹੁੰਚੇ, ਘਟਨਾ ਵਾਪਰਦੀ ਹੈ ਜੀ। ਇਹਦੇ ਬਾਡੀਗਾਰਡਾਂ ਨੇ, ਜਿਹੜੇ ਗਨਮੈਨ ਸਨ, ਉਹਨਾਂ ਨੇ ਆਉਂਦੇ ਹੋਏ ਸਿੱਖਾਂ ਨਿਹੱਥਿਆਂ ਤੇ ਜਿਹੜੇ ਸਤਨਾਮ ਵਾਹਿਗੁਰੂ ਦਾ ਜਾਪ ਕਰਦੇ ਜਾ ਰਹੇ ਸਨ, ਉਹਨਾਂ ਨੂੰ ਗੋਲੀਆਂ ਨਾਲ ਭੁੰਨਿਆ ਤੇ ਤੇਰਾਂ ਸਿੱਖ ਸ਼ਹੀਦ ਹੋ ਗਏ। ਇਹ ਘਟਨਾ ਦਾ ਬੜਾ ਰੌਲਾ ਪਿਆ। ਉੱਥੇ ਸਮੇਂ ਦੀ ਜਿਹੜੇ ਡੀਸੀ ਸੀ ਸਮੇਂ ਦਾ, ਆਪਣੀ ਗੱਡੀ 'ਚ ਬਿਠਾ ਕੇ ਸਰਕਾਰੀ ਸ਼ਹਿ ਤੇ ਉੱਥੋਂ ਗੁਰਬਚਨੇ ਨਿਰੰਕਾਰੀ ਨੂੰ ਕੱਢ ਕੇ ਲੈ ਜਾਂਦਾ ਹੈ। ਇੱਧਰ ਸੰਤ ਬਾਬਾ ਜਰਨੈਲ ਸਿੰਘ ਜੀ ਕਹਿਣ ਲੱਗੇ ਵੀ ਜੋ ਕੁਝ ਇਹਨਾਂ ਕਰ ਲਿਆ ਠੀਕ ਏ, ਗੁਰੂ ਕੇ ਖਾਲਸੇ ਸਮਾਂ ਆਉਣ ਤੇ ਇਹਦਾ ਜਵਾਬ ਜ਼ਰੂਰ ਦੇਣਗੇ। ਇਤਿਹਾਸ ਦੇ ਪੰਨੇ ਜ਼ਿਕਰ ਕਰਦੇ ਨੇ, ਇਹਦਾ ਬੜਾ ਵਿਰੋਧ ਕੀਤਾ ਗਿਆ। ਇਸ ਘਟਨਾ ਦੇ ਵਿਰੋਧ ਵਿੱਚ ਸਤੰਬਰ ਮਹੀਨੇ ਦੇ ਅੰਦਰ ਕਾਨਪੁਰ ਦੀ ਧਰਤੀ ਤੇ ਨਿਰੰਕਾਰੀ ਸਮਾਗਮ ਦਾ ਵਿਰੋਧ ਕੀਤਾ ਗਿਆ। ਉੱਥੇ ਫਿਰ ਪੁਲਿਸ ਨੇ ਗੋਲੀ ਚਲਾਈ ਤੇ ਅੱਠ ਸਿੱਖ ਸ਼ਹੀਦ ਹੋਏ। ਇਹ ਸਾਰੇ ਕਾਰਨ ਮੈਂ ਤਾਂ ਤੁਹਾਡੇ ਸਾਹਮਣੇ ਗੁਰਮੁਖੋ ਬਿਆਨ ਕਰਨ ਦਾ ਯਤਨ ਕਰ ਰਿਹਾ ਵੀ ਸਾਨੂੰ ਇਹ ਗੱਲਾਂ ਕਹੀਆਂ ਜਾਂਦੀਆਂ ਨੇ ਵੀ ਸਿੱਖ ਅੱਤਵਾਦੀ ਸਨ। ਸਿੱਖ ਅੱਤਵਾਦੀ ਨਹੀਂ ਸਨ, ਸਿੱਖ ਆਪਣੇ ਹੱਕ ਮੰਗਦੇ ਸਨ। ਗੁਰੂ ਕੇ ਸਿੱਖ ਅੱਤਵਾਦੀ ਨਹੀਂ ਸਨ, ਜ਼ੁਲਮ ਦੇ ਖਿਲਾਫ ਉਹਨਾਂ ਆਪਣੇ ਹਥਿਆਰ ਚੁੱਕੇ ਸਨ। ਜਦੋਂ ਆਜ਼ਾਦ ਦੇਸ਼ ਦੇ ਅੰਦਰ ਵੀ ਸਿੱਖਾਂ ਨੂੰ ਗੁਲਾਮ ਹੋਣ ਦਾ ਅਹਿਸਾਸ ਕਰਾਇਆ ਜਾਂਦਾ ਸੀ, ਐਵੇਂ ਹਥਿਆਰ ਨਹੀਂ ਚੁੱਕ ਲਏ ਗਏ। ਘਟਨਾਵਾਂ ਨੂੰ ਤੁਸੀਂ ਧਿਆਨ ਨਾਲ ਦੇਖਿਆ ਜੇ, ਸਮਾਂ ਆਉਂਦਾ ਏ, ਇਸੇ ਘਟਨਾ ਦੇ ਵਿਰੋਧ ਦੇ ਅੰਦਰ ਗੁਰੂ ਕੇ ਸਿੰਘਾਂ ਨੇ ਮੀਟਿੰਗਾਂ ਕੀਤੀਆਂ। ਦਸ ਜੂਨ ਉੱਨੀ ਸੌ ਅਠੱਤਰ ਨੂੰ ਸਰਦਾਰ ਸਾਧੂ ਸਿੰਘ ਭੌਰਾ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ, ਉਹਨਾਂ ਇੱਕ ਹੁਕਮਨਾਮਾ ਜਾਰੀ ਕੀਤਾ, ਜਿਹਦੇ ਵਿੱਚ ਉਹਨਾਂ ਨੇ ਕਿਹਾ ਵੀ ਨਿਰੰਕਾਰੀਆਂ ਦੇ ਨਾਲ ਸਿੱਖ ਰੋਟੀ ਬੇਟੀ ਦੀ ਕੋਈ ਸਾਂਝ ਨਾ ਰੱਖਣ। ਇਹ ਘਟਨਾਵਾਂ ਵਾਪਰੀਆਂ। ਗੁਰੂ ਕੇ ਘਰ ਤੋਂ ਇਹ ਹੁਕਮ ਜਾਰੀ ਕੀਤਾ ਗਿਆ ਵੀ ਨਿਰੰਕਾਰੀਆਂ ਨਾਲ ਕੋਈ ਰੋਟੀ ਬੇਟੀ ਦੀ ਸਾਂਝ ਨਾ ਰੱਖੀ ਜਾਏ। ਇਸ ਤੋਂ ਬਾਅਦ ਪੰਜ ਨਵੰਬਰ ਉੱਨੀ ਸੌ ਅਠੱਤਰ ਨੂੰ ਇਸੇ ਘਟਨਾ ਦਾ ਰੋਸ ਮੁਜ਼ਾਹਰਾ ਸੀ। ਅਕਾਲੀ ਦਲ ਦੀ ਜਿਹੜੀ ਦੂਸਰੀ ਪਾਰਟੀ ਸੀ, ਉਹਨੇ ਦਿੱਲੀ ਵਿੱਚ ਰੋਸ ਮੁਜ਼ਾਹਰਾ ਸ਼ੁਰੂ ਕੀਤਾ। ਇਸ ਰੋਸ ਮੁਜ਼ਾਹਰੇ ਦੇ ਵਿੱਚ ਪੁਲਿਸ ਨੇ ਗੋਲੀ ਚਲਾਈ। ਸਰਦਾਰ ਅਵਤਾਰ ਸਿੰਘ, ਸਰਦਾਰ ਮਨਜਿੰਦਰ ਸਿੰਘ ਤੇ ਸਰਦਾਰ ਗੋਬਿੰਦ ਸਿੰਘ ਉਸ ਗੋਲੀ ਦੇ ਅੰਦਰ ਚੱਲੀ ਗੋਲੀ ਨਾਲ ਤਿੰਨ ਸਿੱਖ ਗੁਰੂ ਕੇ ਉੱਥੇ ਸ਼ਹੀਦ ਹੁੰਦੇ ਨੇ। ਇੱਥੇ ਹੀ ਬਸ ਨਹੀਂ ਹੁੰਦੀ, ਸਰਕਾਰਾਂ ਦੇ ਵਿਤਕਰਿਆਂ ਦੀ ਅੰਤ ਅਤੇ ਹਿੰਦੂ ਫਿਰਕਾ ਪ੍ਰਸਤੀ ਇੰਨੀ ਸ਼ਿਖਰਾਂ ਤੇ ਸੀ ਕਿ ਸਿੱਖ ਤੇ ਸਿੱਖ ਦੀ ਦਸਤਾਰ ਨੂੰ ਵੇਖ ਕੇ ਕੋਈ ਰਾਜੀ ਨਹੀਂ ਸੀ ਰਹਿੰਦਾ। ਇਤਿਹਾਸ ਦੇ ਸੋਮੇ ਜ਼ਿਕਰ ਕਰਦੇ ਨੇ, ਬਾਰਾਂ ਮਈ ਉੱਨੀ ਸੌ ਉਨਾਸੀ ਦਾ ਦਿਨ ਆਇਆ, ਕਲਕੱਤੇ ਦੀ ਧਰਤੀ ਤੇ ਗੁਰਦੁਆਰਾ ਬਾਗ ਮੜੀ ਸਾਹਿਬ ਨੂੰ ਅਗਨ ਭੇਟ ਕਰਨ ਦਾ ਯਤਨ ਕੀਤਾ ਗਿਆ, ਅੱਗ ਲਾਈ ਗਈ। ਉੱਥੇ ਗੁਰੂ ਘਰ ਦੇ ਨਾਲ ਵਿਰੋਧਤਾ ਜ਼ਾਹਰ ਕਰਦਿਆਂ ਕੁਝ ਹਿੰਦੂ ਸੰਗਠਨਾਂ ਨੇ ਇਕੱਠੇ ਹੋ ਕੇ ਘਟਨਾ ਨੂੰ ਅੰਜਾਮ ਦਿੱਤਾ। ਜਿੱਥੇ ਜਿੱਥੇ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਸਿੱਖ ਰਹਿੰਦੇ ਸਨ, ਉਹਨਾਂ ਨੇ ਜੀ ਇਸ ਘਟਨਾ ਦਾ ਕੁਝ ਵਿਰੋਧ ਕੀਤਾ, ਆਪੋ ਆਪਣੇ ਥਾਈਂ ਰੋਸ ਮੁਜ਼ਾਹਰੇ ਕੀਤੇ। ਅਖੀਰ ਇੱਕ ਪਾਸਾ ਇਹ ਸੀ, ਦੂਸਰੇ ਪਾਸੇ ਆਜ਼ਾਦ ਦੇਸ਼ ਦੇ ਅੰਦਰ ਸਿੱਖਾਂ ਨੂੰ ਹਮੇਸ਼ਾ ਗੁਲਾਮੀ ਦਾ ਅਹਿਸਾਸ ਕਰਾਇਆ ਜਾਂਦਾ। ਇਹ ਗੁਰੂ ਕੇ ਸਿੱਖਾਂ ਨੇ ਦੇਖਿਆ ਚੰਗੀ ਤਰ੍ਹਾਂ। ਇੱਧਰ ਅਨੰਦਪੁਰ ਸਾਹਿਬ ਦਾ ਜਿਹੜਾ ਮਤਾ ਸੀ, ਉਹ ਵੀ ਗੁਰੂ ਕੇ ਸਿੱਖਾਂ ਨੇ ਤਿਆਰ ਕਰ ਲਿਆ। ਆਈ ਸੀ ਆਈ ਸੀ ਐਸ ਆਫੀਸਰ ਸੀ ਸਰਦਾਰ ਅਜਮੇਰ ਸਿੰਘ, ਜਿਨ੍ਹਾਂ ਨੇ ਇਸ ਮਤੇ ਨੂੰ ਤਿਆਰ ਕੀਤਾ ਸੀ। ਉਸ ਮਤੇ ਵਿੱਚ ਅੰਮ੍ਰਿਤਸਰ ਸਾਹਿਬ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਦੇਣ ਦੀ ਗੱਲ ਕਹੀ ਗਈ। ਇਹ ਮਤੇ ਵਿੱਚ ਇੱਕ ਮੰਗ ਪੇਸ਼ ਕੀਤੀ ਗਈ। ਆਪਾਂ ਇਤਿਹਾਸ ਦੇ ਪੰਨਿਆਂ ਨੂੰ ਦੇਖਦੇ ਹਾਂ, ਜਦੋਂ ਗੁਰੂ ਕੇ ਸਿੱਖਾਂ ਨੇ ਇਕੱਤੀ ਮਈ ਉੱਨੀ ਸੌ ਇਕਿਆਸੀ ਨੂੰ ਇੱਕ ਜਲੂਸ ਕੱਢਣਾ ਸੀ ਅੰਮ੍ਰਿਤਸਰ ਸ਼ਹਿਰ ਦੇ ਅੰਦਰ, ਤੇ ਉਸ ਜਲੂਸ ਵਿੱਚ ਇਹ ਗੱਲ ਕਹੀ ਗਈ ਵੀ ਅੰਮ੍ਰਿਤਸਰ ਸ਼ਹਿਰ ਪਵਿੱਤਰ ਸ਼ਹਿਰ ਦਾ ਦਰਜਾ ਦਿੱਤਾ ਜਾਣਾ ਚਾਹੀਦਾ ਏ। ਉਸ ਜਲੂਸ ਤੋਂ ਦੋ ਦਿਨ ਪਹਿਲਾਂ ਸਿੱਖ ਐਂਟੀ ਜਿਹੜੀਆਂ ਜਥੇਬੰਦੀਆਂ ਸਨ ਹਿੰਦੂਆਂ ਦੀਆਂ, ਉਹਨਾਂ ਨੇ ਜਲੂਸ ਕੱਢਣ ਦਾ ਆਪਣੇ ਵੱਲੋਂ ਇੱਕ ਮੁਜ਼ਾਹਰਾ ਕੀਤਾ। ਉਸ ਜਲੂਸ ਦੇ ਅੰਦਰ ਹਿੰਦੂਆਂ ਨੇ ਡੰਡਿਆਂ ਦੇ ਉੱਤੇ ਸਿਗਰਟਾਂ ਦੀਆਂ ਡੱਬੀਆਂ ਬੰਨ੍ਹੀਆਂ। ਇਹਨਾਂ ਨੇ ਨਾਅਰੇ ਲਾਏ ਜੀ ਅੰਮ੍ਰਿਤਸਰ ਸ਼ਹਿਰ ਦੇ ਅੰਦਰ, ਤੇ ਇਹਨਾਂ ਦੇ ਨਾਅਰੇ ਸਨ, ਸਿਗਰਟ ਬੀੜੀ ਪੀਏਂਗੇ ਸ਼ਾਨ ਸੇ ਜੀਏਂਗੇ। ਇਹਨਾਂ ਨੇ ਨਾਅਰੇ ਲਾ ਕੇ ਕਿਹਾ, ਕੱਛ ਕੜਾ ਕਿਰਪਾਨ ਭੇਜ ਦੇਂਗੇ ਹਿੰਦ, ਭੇਜ ਦੇਂਗੇ ਪਾਕਿਸਤਾਨ। ਇਹਨਾਂ ਨੇ ਇੱਥੋਂ ਤੱਕ ਨਾਅਰੇ ਲਾਏ, ਊੜਾ ਐੜਾ ਨਹੀਂ ਪੜਾਂਗੇ, ਜੂੜਾ ਜੂੜੀ ਕੱਟ ਧਰਾਂਗੇ। ਗੁਰੂ ਕੇ ਸਿੱਖਾਂ ਨੇ ਇਹਦੇ ਵਿਰੋਧ ਵਿੱਚ ਜਿਹੜੀ ਤਰੀਕ ਮੁਕੱਰਰ ਕੀਤੀ ਸੀ ਇਕੱਤੀ ਮਈ, ਉਸੇ ਇਕੱਤੀ ਮਈ ਨੂੰ ਬਾਬਾ ਅਮਰੀਕ ਸਿੰਘ ਸਿੱਖ ਸਟੂਡੈਂਟ ਦੇ ਫੈਡਰੇਸ਼ਨ ਦੇ ਜਿਹੜੇ ਪ੍ਰਧਾਨ ਸਨ, ਉਹਨਾਂ ਦੀ ਅਗਵਾਈ ਦੇ ਅੰਦਰ ਇਕੱਤੀ ਮਈ ਉੱਨੀ ਸੌ ਇਕਿਆਸੀ ਨੂੰ ਰੋਸ ਮੁਜ਼ਾਹਰਾ ਜਲੂਸ ਰੂਪ ਵਿੱਚ ਕੱਢਿਆ ਵੀ ਸ਼ਹਿਰ ਨੂੰ ਪਵਿੱਤਰ ਦਰਜਾ ਦਿਵਾਇਆ ਜਾਏ। ਪੱਚੀ ਹਜ਼ਾਰ ਦੀ ਗਿਣਤੀ ਵਿੱਚ ਗੁਰੂ ਕੇ ਸਿੱਖਾਂ ਨੇ ਉਹਦੇ ਵਿੱਚ ਸ਼ਮੂਲੀਅਤ ਕੀਤੀ। ਸਮਾਂ ਆਪਣੀ ਵੇਗ ਵਿੱਚ ਚੱਲਦਾ ਗਿਆ। ਸੱਤ ਸਤੰਬਰ ਉੱਨੀ ਸੌ ਇਕਿਆਸੀ ਦਾ ਦਿਨ ਆਇਆ ਤੇ ਜਿਹੜੀਆਂ ਘਟਨਾਵਾਂ ਵਾਪਰੀਆਂ ਸਨ, ਨਿਰੰਕਾਰੀ ਕਾਂਡ ਜਾਂ ਜਿਹੜੇ ਸਿੱਖ ਹਿੰਦੂ ਫਿਰਕਾ ਪ੍ਰਸਤੀ ਦਾ ਸ਼ਿਕਾਰ ਹੁੰਦੇ ਸਨ, ਉਹਦੇ ਰੋਸ ਵਿੱਚ ਕਰਨਾਲ ਦੀ ਧਰਤੀ ਦੇ ਉੱਤੇ ਇੱਕ ਰੋਸ ਮੁਜ਼ਾਹਰਾ ਰੱਖਿਆ ਗਿਆ।
ਉਸ ਰੋਸ ਮੁਜ਼ਾਹਰੇ ਨੂੰ ਦਬਾਉਣ ਵਾਸਤੇ ਮਧੂਬਨ, ਜਿੱਥੇ ਪੁਲਿਸ ਦੀ ਛਾਉਣੀ ਸੀ, ਜਿੱਥੇ ਪੁਲਿਸ ਟ੍ਰੇਨਿੰਗ ਲੈਂਦੀ ਹੈ, ਹਰਿਆਣੇ ਪੁਲਿਸ ਦਾ ਉਹ ਸੈਂਟਰ ਹੈ ਟ੍ਰੇਨਿੰਗ ਦਾ, ਉੱਥੇ ਭਜਨ ਲਾਲ ਜਿਹੜਾ ਉਸ ਵਕਤ ਦਾ ਚੀਫ ਮਿਨਿਸਟਰ ਸੀ ਹਰਿਆਣੇ ਦਾ, ਉਹਦੇ ਕਹਿਣ ਤੇ ਗੋਲੀਆਂ ਚਲਾਈਆਂ ਗਈਆਂ ਤੇ ਉਹਨਾਂ ਗੋਲੀਆਂ ਦੇ ਅੰਦਰ ਕਈ ਸਿੱਖ ਸ਼ਹੀਦ ਹੋਏ, ਲਾਠੀ ਚਾਰਜ ਦੇ ਨਾਲ ਕਈ ਜ਼ਖਮੀ ਹੋਏ। ਸਮਾਂ ਆਇਆ, ਦੋ ਦਿਨ ਲੰਘੇ। ਦੋ ਦਿਨ ਤੋਂ ਬਾਅਦ ਇੱਕ ਉਹ ਬੰਦਾ ਸੀ ਪੰਜਾਬ ਦੀ ਧਰਤੀ ਤੇ ਮਹਾਸ਼ਿਆ ਪ੍ਰੈਸ ਦਾ ਆਗੂ ਲਾਲਾ ਜਗਤ ਨਰਾਇਣ, ਜਿਹੜਾ ਹਮੇਸ਼ਾ ਸਿੱਖਾਂ ਲਈ ਜ਼ਹਿਰ ਉਗਲਦਾ ਸੀ ਤੇ ਨਫ਼ਰਤੀ ਬੋਲਾਂ ਦੇ ਨਾਲ ਲੋਕਾਂ ਦੇ ਅੰਦਰ ਈਰਖਾ ਤੇ ਦਵੈਸ਼ ਭਰਦਾ ਸੀ। ਨੌਂ ਸਤੰਬਰ ਉੱਨੀ ਸੌ ਇਕਿਆਸੀ ਦੇ ਦਿਨ ਨੂੰ ਸਿੰਘਾਂ ਨੇ ਉਹਦਾ ਸੋਧਾ ਲਾਇਆ। ਲੁਧਿਆਣੇ ਦੇ ਕੋਲ ਉਹਦਾ ਸੋਧਾ ਲੱਗਦਾ ਹੈ। ਇਹਦੇ ਨਾਲ ਹੀ ਜਦੋਂ ਉਹਦਾ ਸੰਸਕਾਰ ਹੁੰਦਾ, ਦਸ ਸਤੰਬਰ ਦੀ ਗੱਲ ਹੈ, ਜਲੰਧਰ ਦੀ ਧਰਤੀ ਉੱਤੇ, ਤੇ ਹਿੰਦੂ ਜਿਹੜੇ ਨੇ ਇਹ ਨਾਅਰੇ ਲਾਉਂਦੇ ਨੇ। ਨਾਅਰਿਆਂ ਦੇ ਨਾਲ ਇਹਨਾਂ ਨੇ ਕੁਝ ਹੁੱਲੜਬਾਜ਼ੀਆਂ ਕੀਤੀਆਂ। ਤਰਨ ਤਾਰਨ 'ਚ ਵੀ ਕੁਝ ਹੁੱਲੜਬਾਜ਼ੀਆਂ ਇਸੇ ਵਿਰੋਧ ਵਿੱਚ ਹੋਈਆਂ। ਤਿੰਨ ਹਿੰਦੂ ਮਾਰੇ ਗਏ, ਬਾਰਾਂ ਜ਼ਖਮੀ ਹੋਏ ਜਲੰਧਰ ਅੰਦਰ। ਇੱਕ ਹਿੰਦੂ ਮਰਿਆ ਤੇ ਪੰਦਰਾਂ ਜ਼ਖਮੀ ਹੁੰਦੇ ਨੇ ਤਰਨ ਤਾਰਨ ਸਾਹਿਬ ਦੀ ਧਰਤੀ ਤੇ। ਇਹ ਘਟਨਾਵਾਂ ਵਾਪਰਦੀਆਂ ਨੇ। ਵੀਹ ਸਤੰਬਰ ਨੂੰ ਸੰਤ ਜਰਨੈਲ ਸਿੰਘ ਜੀ ਆਪਣੀ ਗ੍ਰਿਫਤਾਰੀ ਦਿੰਦੇ ਨੇ, ਕਿਉਂਕਿ ਇਸੇ ਕੇਸ ਵਿੱਚ ਉਹਨਾਂ ਨੂੰ ਨਾਮਜ਼ਦ ਕੀਤਾ ਜਾਂਦਾ ਸੰਤ ਜਰਨੈਲ ਸਿੰਘ ਜੀ ਭਿੰਡਰਾਂ ਵਾਲਿਆਂ ਨੂੰ। ਜਦੋਂ ਚੰਦੋ ਕਲਾਂ ਨਗਰ ਦੀਵਾਨ ਸਨ, ਉੱਥੇ ਜੀ ਪੁਲਿਸ ਗ੍ਰਿਫਤਾਰ ਕਰਨ ਗਈ। ਸੰਤ ਜੀ ਪੁਲਿਸ ਦੇ ਪਹੁੰਚਣ ਤੋਂ ਪਹਿਲਾਂ ਉੱਥੋਂ ਚਾਲੇ ਪਾ ਚੁੱਕੇ ਸਨ। ਪੁਲਿਸ ਨੇ ਜਾ ਕੇ ਜਿਹੜੀ ਟਕਸਾਲ ਦੀ ਗੱਡੀ ਸੀ, ਜਿਹਦੇ ਵਿੱਚ ਗੁਰੂ ਕੇ ਗੁਰੂ ਘਰ ਦੇ ਨਾਲ ਸੰਬੰਧਿਤ ਗੁਟਕੇ, ਬਾਣੀ ਦਾ ਹੋਰ ਸਾਹਿਤ ਸੀ, ਉਹਨਾਂ ਸਾਰੀਆਂ ਚੀਜ਼ਾਂ ਦੀ ਬੇਅਦਬੀ ਕੀਤੀ ਜਾਂਦੀ ਏ। ਅਖੀਰ ਵੀਹ ਸਤੰਬਰ ਉੱਨੀ ਸੌ ਇਕਿਆਸੀ ਨੂੰ ਸੰਤ ਜੀ ਆਪਣੀ ਗ੍ਰਿਫਤਾਰੀ ਦਿੰਦੇ ਨੇ। ਸੰਤ ਜੀ ਦੀ ਗ੍ਰਿਫਤਾਰੀ ਤੋਂ ਬਾਅਦ ਰੋਸ ਕਰ ਰਹੀਆਂ ਸੰਗਤਾਂ ਤੇ ਮਹਿਤੇ ਦੇ ਧਰਤੀ ਦੇ ਉੱਤੇ ਟਕਸਾਲ ਦੇ ਸਥਾਨ ਤੇ ਗੋਲੀ ਚਲਾਈ ਜਾਂਦੀ ਏ। ਉਸ ਗੋਲੀ ਦੇ ਅੰਦਰ ਕਈ ਸਿੱਖਾਂ ਨੂੰ ਸ਼ਹੀਦ ਕੀਤਾ ਜਾਂਦਾ ਹੈ। ਕਈ ਸਿੱਖ, ਕਰੀਬਨ ਪੱਚੀ ਸਿੱਖ ਉਸ ਘਟਨਾ ਦੇ ਵਿੱਚ ਸ਼ਹੀਦ ਹੋ ਜਾਂਦੇ ਨੇ। ਗੁਰੂ ਕਾ ਇਤਿਹਾਸ ਜ਼ਿਕਰ ਕਰਦਾ ਏ, ਜਦੋਂ ਸੰਤ ਜੀ ਨੂੰ ਗ੍ਰਿਫਤਾਰ ਕੀਤਾ ਜਾਂਦਾ, ਪੰਦਰਾਂ ਸਤੰਬਰ, ਪੰਦਰਾਂ ਸਤੰਬਰ, ਵੀਹ ਸਤੰਬਰ ਦਾ ਦਿਨ ਹੈ ਤੇ ਪੰਦਰਾਂ ਅਕਤੂਬਰ ਨੂੰ ਕਰੀਬ ਪੱਚੀ ਕੁ ਦਿਨਾਂ ਬਾਅਦ ਉਦੋਂ ਸੰਤ ਜਰਨੈਲ ਸਿੰਘ ਜੀ ਨੂੰ ਫਿਰੋਜ਼ਪੁਰ ਦੀ ਜੇਲ੍ਹ ਵਿੱਚੋਂ ਰਿਹਾ ਕਰ ਦਿੱਤਾ ਜਾਂਦਾ ਹੈ। ਇਤਿਹਾਸ ਦੇ ਪੰਨੇ ਜ਼ਿਕਰ ਕਰਦੇ ਨੇ, ਇੱਥੇ ਹੀ ਨਹੀਂ, ਅੱਠ ਅਪ੍ਰੈਲ ਉੱਨੀ ਸੌ ਬਿਆਸੀ ਨੂੰ ਇੰਦਰਾ ਨੇ ਸਿੱਖਾਂ ਦੇ ਜ਼ਖਮਾਂ ਤੇ ਹੋਰ ਲੂਣ ਪਾਉਣ ਦਾ ਯਤਨ ਕੀਤਾ। ਉਹਨੇ ਘਟਨਾ ਕੀ ਵਰਤਾਈ ਵੀ ਪੰਜਾਬੀ ਜਿਹੜੇ ਨੇ ਖੇਤੀਬਾੜੀ ਦਾ ਸੂਬਾ ਹੈ, ਇਹਨਾਂ ਤੋਂ ਇਹਨਾਂ ਦਾ ਪਾਣੀ ਖੋਹ ਕੇ ਰਾਜਸਥਾਨ ਤੇ ਹਰਿਆਣੇ ਦੇ ਲੋਕਾਂ ਨੂੰ ਦੇਣ ਵਾਸਤੇ ਉਹਨੇ ਐਸ ਵਾਈ ਐਲ ਜਿਹੜੀ ਨਹਿਰ ਸੀ ਉਹਦਾ ਟੱਕ ਲਾਇਆ। ਕਪੂਰੀ ਵਿਖੇ ਉਹਨੇ ਟੱਕ ਲਾਉਣ ਆਉਣਾ ਸੀ। ਸਿੱਖਾਂ ਰੋਜ਼ ਮਸਾਰ ਮੁਜ਼ਾਹਰੇ ਕੀਤੇ। ਘਨੌਰ ਪਿੰਡ ਦੇ ਵਿੱਚ ਸਿੱਖਾਂ ਆਪਣਾ ਰੋਸ ਜਤਾਇਆ, ਕਿਉਂਕਿ ਸਿੱਖਾਂ ਨੂੰ ਪੁਲਿਸ ਨੇ ਉੱਥੇ ਨਗਰ ਕਪੂਰੀ ਨਹੀਂ ਪਹੁੰਚਣ ਦਿੱਤਾ। ਬੀਬੀ ਰਜਿੰਦਰ ਕੌਰ ਭੱਠਲ ਉਸ ਵੇਲੇ ਐਮ ਪੀ ਸੀ, ਇਹਨੇ ਕਪੂਰੀ ਨਗਰ ਜਾ ਕੇ ਆਪਣਾ ਰੋਸ ਜ਼ਾਹਰ ਕੀਤਾ। ਇਤਿਹਾਸ ਦੇ ਪੰਨੇ ਜ਼ਿਕਰ ਕਰਦੇ ਨੇ, ਪੱਚੀ ਅਪ੍ਰੈਲ ਉੱਨੀ ਸੌ ਬਿਆਸੀ ਦਾ ਦਿਨ ਆਉਂਦਾ ਹੈ, ਕਿਉਂਕਿ ਜਦੋਂ ਥੋੜ੍ਹੀ ਜਿਹੀ ਤਕਰਾਰ ਹੋ ਜਾਏ ਨਾ ਤੇ ਕਈ ਲੋਕ ਇਹੋ ਜਿਹੇ ਹੁੰਦੇ ਨੇ ਜਿਹੜਾ ਫਾਇਦਾ ਚੁੱਕਦੇ ਨੇ। ਹਿੰਦੂ ਸਿੱਖ ਦੀ ਵੱਧਦੀ ਤਕਰਾਰ ਵਿੱਚੋਂ ਕੁਝ ਲੋਕਾਂ ਨੇ ਫਾਇਦਾ ਚੁੱਕਿਆ, ਕਿਉਂਕਿ ਧਿਆਨ ਰੱਖਿਆ ਜੇ ਅੱਜ ਵੀ ਤੇ ਉਸ ਵੇਲੇ ਵੀ ਆਰ ਐਸ ਐਸ ਇੱਕ ਇਹੋ ਜਿਹੀ ਸੰਸਥਾ ਹੈ ਹਿੰਦੁਸਤਾਨ ਦੀ ਧਰਤੀ ਤੇ ਜਿਹਨੂੰ ਅੱਜ ਇੰਟਰਨੈਸ਼ਨਲ ਲੈਵਲ ਤੇ ਅੱਤਵਾਦੀ ਕਰਾਰ ਵੀ ਦਿੱਤਾ ਜਾ ਚੁੱਕਿਆ ਹੈ। ਉਸ ਸੰਸਥਾ ਦੇ ਕੁਝ ਲੋਕਾਂ ਨੇ ਚਾਲ ਚੱਲੀ ਵੀ ਵਿਰੋਧ ਤੇ ਸਿੱਖਾਂ ਤੇ ਹਿੰਦੂਆਂ ਦਾ ਹੈ, ਕਿਉਂ ਨਾ ਹੋਵੇ ਇਹ ਦੰਗੇ ਭੜਕਾਏ ਜਾਣ। ਕੁਝ ਰਾਜਨੀਤੀ ਸਾਜ਼ਿਸ਼ਾਂ ਦੀ ਘਾੜਤ ਵੀ ਸੀ। ਮੰਦਰਾਂ ਦੇ ਬਾਹਰ ਅੰਮ੍ਰਿਤਸਰ ਦੀ ਧਰਤੀ ਦੇ ਉੱਤੇ ਗਊਆਂ ਦੇ ਸਿਰ ਵੱਢ ਕੇ ਸੁੱਟੇ ਗਏ। ਇਤਿਹਾਸ ਦੇ ਪੰਨੇ ਜ਼ਿਕਰ ਕਰਦੇ ਨੇ, ਘਟਨਾਵਾਂ ਵਾਪਰੀਆਂ, ਵਿਰੋਧਤਾ ਵਧੀ, ਹਿੰਦੂਆਂ ਨੇ ਉੱਥੇ ਮੁਜ਼ਾਹਰੇ ਕੀਤੇ, ਦੋ ਗੁਰੂ ਘਰਾਂ ਨੂੰ ਅੱਗ ਲਾ ਕੇ ਵੀ ਸਾੜਿਆ ਗਿਆ। ਇੱਥੋਂ ਤੱਕ ਜਦੋਂ ਸ੍ਰੀ ਦਰਬਾਰ ਸਾਹਿਬ ਵੱਲ ਚੱਲ ਕੇ ਆਏ ਨਾ, ਤੇ ਇਤਿਹਾਸ ਦੇ ਪੰਨੇ ਜ਼ਿਕਰ ਕਰਦੇ ਨੇ, ਸਿੱਖਾਂ ਨੇ ਵਿਰੋਧ ਕੀਤਾ ਤੇ ਭੀੜ ਉੱਥੋਂ ਆਪਣੇ ਆਪ ਦੌੜਨ ਦੇ ਯਤਨ ਕਰਦਿਆਂ ਆਪਣੇ ਆਪ ਨੂੰ ਬਚਾ ਕੇ ਅਗਾਂਹ ਤੁਰਦੀ ਗਈ। ਪਰ ਉਸ ਭੀੜ ਦੇ ਅੰਦਰ ਸ਼ਾਮਲ ਲੋਕਾਂ ਨੇ ਫਿਰ ਵੀ ਕੋਈ ਸ਼ਰਮ ਨਾ ਕੀਤੀ, ਗੁਟਕਾ ਸਾਹਿਬ ਪਾੜ ਕੇ ਲਛਮਣ ਸਰ ਚੌਂਕ ਤੋਂ ਲੈ ਕੇ ਚਾਟੀ ਵਿੰਡ ਤੱਕ ਗੁਰੂ ਘਰ ਦੇ ਬਾਣੀ ਦੇ ਗੁਟਕੇ ਪਾੜ ਕੇ ਉਹਨਾਂ ਨੇ ਪੰਨੇ ਖਿਲਾਰੇ ਤਾਂ ਕਿ ਸਿੱਖ ਭੜਕਣ। ਦਰਬਾਰ ਸਾਹਿਬ ਦੇ ਸਰੋਵਰ ਵਿੱਚ ਸਿਗਰਟਾਂ ਸੁੱਟੀਆਂ ਗਈਆਂ। ਇੱਥੋਂ ਤੱਕ ਬੇਹੁਰਮਤੀ ਦੀਆਂ ਕਈ ਘਟਨਾਵਾਂ ਆਸੇ-ਪਾਸੇ ਵਰਤੀਆਂ। ਪਟਿਆਲੇ ਦੀ ਧਰਤੀ ਤੇ ਹਿੰਦੂਆਂ ਵੱਲੋਂ ਇਹਦੇ ਰੋਸ ਵਿੱਚ ਇੱਕ ਜਲੂਸ ਕੱਢਿਆ ਗਿਆ, ਜਿਹਦੇ ਵਿੱਚ ਇੱਕ ਹਰਭਜਨ ਸਿੰਘ ਨਾਂ ਦਾ ਪੁਲਸੀਆ, ਉਹਨੂੰ ਕੁੱਟ-ਕੁੱਟ ਕੇ ਬਸ ਇਸੇ ਕਰਕੇ ਮਾਰਿਆ, ਤੂੰ ਸਿੱਖ ਏ ਤੇ ਪੱਗ ਬੰਨ੍ਹੀ ਹੋਈ ਹੈ।
ਇਹ ਵਿਰੋਧ ਦੀਆਂ ਘਟਨਾਵਾਂ ਸਨ। ਹੌਲੀ ਹੌਲੀ ਅੱਗ ਦੇ ਭਾਂਬੜ ਬਲਦੇ ਗਏ। ਸਰਕਾਰ ਸੀ ਉਸ ਸਮੇਂ ਸਰਦਾਰ ਦਰਬਾਰਾ ਸਿੰਘ ਦੀ ਪੰਜਾਬ ਅੰਦਰ, ਇਹਨੇ ਵੀ ਆਪਣਾ ਬੜਾ ਵੱਡਾ ਰੋਲ ਪਲੇ ਕੀਤਾ। ਚਾਰ ਜੂਨ ਉੱਨੀ ਸੌ ਬਿਆਸੀ ਨੂੰ ਮੋਖੇ ਪਿੰਡ ਦੇ ਅੰਦਰ ਇੱਕ ਸਾਧੂ ਨੇ ਗੁਰੂ ਗ੍ਰੰਥ ਸਾਹਿਬ ਦੇ ਪੰਦਰਾਂ ਸਰੂਪ ਅਗਨ ਭੇਟ ਕੀਤੇ। ਗੁਰੂ ਕੇ ਸਿੱਖਾਂ ਨੇ ਉਹਨਾਂ ਦਾ ਵਿਰੋਧ ਕੀਤਾ। ਦੂਸਰੇ ਪਾਸੇ ਜਦੋਂ ਸਿੱਖਾਂ ਨੇ ਇਨਸਾਫ ਦੀ ਮੰਗ ਕੀਤੀ, ਕੋਈ ਕਾਰਵਾਈ ਇਸ ਸਾਧ ਤੇ ਨਾ ਕੀਤੀ ਗਈ ਤੇ ਜਿਹੜੀਆਂ ਗਊਆਂ ਦੇ ਸਿਰ ਵੱਢੇ ਗਏ ਸਨ, ਉਹਨਾਂ ਦੇ ਦੋਸ਼ੀਆਂ ਨੂੰ ਪਕੜਨ ਲਈ ਸਵਾ ਲੱਖ ਦਾ ਇਨਾਮ ਸਰਕਾਰ ਨੇ ਘੋਸ਼ਿਤ ਕੀਤਾ। ਸਿੱਖਾਂ ਨਾਲ ਉੱਥੇ ਵਿਤਕਰਾ ਕੀਤਾ ਜਾਂਦਾ ਰਿਹਾ। ਪਟਿਆਲੇ ਵਿੱਚ ਸਿੱਖਾਂ ਦੀਆਂ ਦੁਕਾਨਾਂ ਸਾੜੀਆਂ ਗਈਆਂ ਤੇ ਸਿੱਖਾਂ ਦੇ ਉੱਤੇ ਹੀ ਉਹਦੇ ਪਰਚੇ ਦਰਜ ਕੀਤੇ ਗਏ। ਸਿੱਖ ਫਿਰ ਵੀ ਜਰਦੇ ਰਹੇ। ਉੱਨੀ ਜੁਲਾਈ ਉੱਨੀ ਸੌ ਬਿਆਸੀ ਦਾ ਸਮਾਂ ਆਇਆ, ਭਾਈ ਅਮਰੀਕ ਸਿੰਘ ਤੇ ਬਾਬਾ ਠਾਰਾ ਸਿੰਘ ਨੂੰ ਗ੍ਰਿਫਤਾਰ ਕੀਤਾ ਜਾਂਦਾ। ਕਰੀਬ ਤੇਰਾਂ ਮਹੀਨਿਆਂ ਤੋਂ ਬਾਅਦ ਬਿਨਾਂ ਕਿਸੇ ਕੇਸ, ਬਿਨਾਂ ਕਿਸੇ ਕੀਤੀ ਹੋਈ ਦਰਖਾਸਤ ਦੇ ਉੱਨੀ ਸੌ ਤਿਰਾਸੀ ਅਗਸਤ ਮਹੀਨੇ ਵਿੱਚ ਉਹਨਾਂ ਨੂੰ ਰਿਹਾ ਕੀਤਾ ਜਾਂਦਾ। ਇਧਰੋਂ ਜਿਹੜੇ ਅਨੰਦਪੁਰ ਸਾਹਿਬ ਦੇ ਮਤੇ ਸਨ, ਉਹਨਾਂ ਮਤਿਆਂ ਨੂੰ ਲੈ ਕੇ ਸੰਤ ਜਰਨੈਲ ਸਿੰਘ ਜੀ ਗੁਰੂ ਨਾਨਕ ਨਿਵਾਸ ਵਿੱਚ ਬੈਠ ਕੇ ਇਹਨਾਂ ਨੇ ਧਰਮ ਯੁੱਧ ਮੋਰਚਾ ਆਰੰਭ ਕੀਤਾ। ਸਿੱਖਾਂ ਦੇ ਨਾਲ ਦਿੱਲੀ ਜਦੋਂ ਜਾ ਰਹੇ ਸਨ, ਇਹਨਾਂ ਨੇ ਪ੍ਰੋਟੈਸਟ ਕਰਨਾ ਸੀ ਗੁਰੂ ਕੇ ਸਿੱਖਾਂ ਨੇ। ਇਹਨਾਂ ਗੁਰੂ ਕੇ ਸਿੱਖਾਂ ਦੇ ਉੱਤੇ ਜਾਂਦਿਆਂ ਹੋਇਆਂ ਤੇ ਕਈ ਵਾਰ ਇਹਨਾਂ ਦੀਆਂ ਬੇਇੱਜ਼ਤੀਆਂ ਕੀਤੀਆਂ ਗਈਆਂ, ਪੱਗਾਂ ਲਾਹੀਆਂ ਗਈਆਂ। ਇੱਥੋਂ ਤੱਕ ਉੱਨੀ ਨਵੰਬਰ ਤੋਂ ਲੈ ਕੇ ਚਾਰ ਦਸੰਬਰ ਤੱਕ ਏਸ਼ੀਅਨ ਗੇਮਸ ਸਨ। ਸਿੱਖਾਂ ਨੇ ਕਿਹਾ ਵੀ ਜੇ ਸਾਡੇ ਹੱਕ ਨਾ ਦਿੱਤੇ ਗਏ, ਅਸੀਂ ਪ੍ਰੋਟੈਸਟ ਕਰਾਂਗੇ। ਉਦੋਂ ਭਜਨ ਲਾਲ ਦੀ ਸਰਕਾਰ ਸੀ ਹਰਿਆਣੇ ਵਿੱਚ। ਇਹਨੇ ਸਾਰੀਆਂ ਸੜਕਾਂ ਸੀਲ ਕਰ ਦਿੱਤੀਆਂ, ਬਾਰਡਰ ਸੀਲ ਕੀਤੇ। ਜਿਹੜੇ ਵੀ ਸਿੱਖ ਕਿਤੇ ਬੱਸਾਂ ਵਿੱਚ ਜਾਂ ਨਿੱਜੀ ਸਾਧਨਾਂ ਵਿੱਚ ਜਾਂਦੇ ਸਨ, ਉਹਨਾਂ ਨੂੰ ਉਤਾਰ ਕੇ ਬੇਪਤੀ ਕੀਤੀ ਜਾਂਦੀ ਸੀ। ਜੱਜ ਤੱਕ ਵੀ ਬਖਸ਼ੇ ਨਾ ਗਏ। ਤਿੰਨ ਦਸੰਬਰ ਨੂੰ ਅਦਿੱਤਿਆ ਵੇਸ਼ ਨਾਂ ਦਾ ਇੱਕ ਸਾਧੂ ਸੀ, ਉਹਨੇ ਹਰਿਆਣੇ ਦੇ ਸਿੱਖਾਂ ਨੂੰ ਇੱਕ ਬਿਆਨ ਦਿੱਤਾ, ਕਹਿੰਦਾ ਜੇ ਆਪਣਾ ਭਲਾ ਚਾਹੁੰਦੇ ਹੋ, ਹਰਿਆਣਾ ਛੱਡ ਕੇ ਇੱਥੋਂ ਦੌੜ ਜਾਓ, ਨਹੀਂ ਤੇ ਤੁਹਾਨੂੰ ਮਾਰ ਦਿੱਤਾ ਜਾਏਗਾ। ਵੀਹ ਫਰਵਰੀ ਉੱਨੀ ਸੌ ਦਾ ਉੱਨੀ ਸੌ ਚੁਰਾਸੀ ਦਾ ਸਮਾਂ ਆਇਆ। ਸਰਕਾਰ ਦੀ ਤੇ ਅਕਾਲੀ ਦਲ ਦੀ ਜਿਹੜੀ ਬਾਤਚੀਤ, ਗੱਲਬਾਤ ਚੱਲ ਰਹੀ ਸੀ, ਉਹ ਗੱਲਬਾਤ ਫੇਲ ਹੋ ਜਾਂਦੀ ਏ। ਇਹ ਤੋਂ ਬਾਅਦ ਬੀ ਐਸ ਐਫ ਦੀਆਂ ਕੰਪਨੀਆਂ ਤੇ ਸੀ ਆਰ ਪੀ ਐਫ ਦੀ ਐਂਟਰੀ ਜਿਹੜੀ ਏ, ਉਹ ਪੰਜਾਬ ਦੇ ਵਿੱਚ ਕਰਵਾ ਦਿੱਤੀ ਜਾਂਦੀ ਹੈ। ਇੱਥੋਂ ਬਾਅਦ ਅਪ੍ਰੈਲ ਦੇ ਮਹੀਨੇ ਦੇ ਵਿੱਚ ਇੱਕ ਅਵਤਾਰ ਸਿੰਘ ਅਟਵਾਲ ਨਾਂ ਦਾ ਪੁਲਸੀਆ ਸੂਹ ਲੈਣ ਜਾਂਦਾ ਦਰਬਾਰ ਸਾਹਿਬ ਦੀ, ਗੁਰੂ ਕੇ ਸਿੰਘ ਉਹਨੂੰ ਸੋਧਾ ਲਾਉਂਦੇ ਨੇ।
ਇੱਥੋਂ ਤੱਕ ਇਹਨਾਂ ਦਿਨਾਂ ਵਿੱਚ ਢਿੱਲਵਾਂ ਦੇ ਨੇੜੇ ਬੱਸ ਤੋਂ ਲਾਹ ਕੇ ਸ਼ਰਾਰਤੀ ਤੱਤਵਾਂ ਵੱਲੋਂ ਛੇ ਹਿੰਦੂਆਂ ਨੂੰ ਮਾਰਿਆ ਜਾਂਦਾ ਏ। ਮੰਡੀ ਗੋਬਿੰਦਗੜ੍ਹ ਤੇ ਚੰਡੀਗੜ੍ਹ ਵਿੱਚ ਵੀ ਕੁਝ ਘਟਨਾਵਾਂ ਵਾਪਰਦੀਆਂ ਨੇ। ਇਹਦੇ ਜਵਾਬ ਦੇ ਵਿੱਚ ਸੀ ਆਰ ਪੀ ਐਫ ਨੇ ਗੋਲੀ ਚਲਾਈ ਤੇ ਗੁਰੂ ਕੇ ਸਿੱਖਾਂ ਨੂੰ ਮਾਰਿਆ। ਗੁਰੂ ਕੇ ਸਿੱਖ ਨਿਹੱਥੇ ਕਤਲ ਕੀਤੇ ਜਾਂਦੇ ਰਹੇ। ਸੰਤਾਂ ਦੀ ਗ੍ਰਿਫਤਾਰੀ ਦਾ ਇਸ ਤੋਂ ਬਾਅਦ ਹੁਕਮ ਦੇ ਦਿੱਤਾ ਜਾਂਦਾ, ਕਿਉਂਕਿ ਧਰਮ ਯੁੱਧ ਮੋਰਚਾ ਚੱਲਦਾ ਤੇ ਧਰਮ ਯੁੱਧ ਮੋਰਚਾ ਗੁਰੂ ਨਾਨਕ ਨਿਵਾਸ ਤੋਂ ਬਦਲ ਕੇ ਅਕਾਲ ਤਖਤ ਸਾਹਿਬ ਦੇ ਨੇੜੇ ਦੀ ਬਿਲਡਿੰਗ ਵਿੱਚ ਟਰਾਂਸਫਰ ਹੋ ਜਾਂਦਾ ਹੈ। ਸੀ ਆਰ ਪੀ ਐਫ ਵੱਲੋਂ ਸਤਾਰਾਂ ਫਰਵਰੀ ਨੂੰ ਦਰਬਾਰ ਸਾਹਿਬ ਤੇ ਉੱਨੀ ਸੌ ਚੁਰਾਸੀ ਵਿੱਚ ਬੇਵਜ੍ਹਾ ਫਾਇਰਿੰਗ ਕੀਤੀ ਜਾਂਦੀ ਏ। ਉੱਨੀ ਮਾਰਚ ਨੂੰ ਪੰਜਾਬ ਅਸ਼ਾਂਤ ਸੂਬਾ ਐਲਾਨ ਦਿੱਤਾ ਜਾਂਦਾ ਹੈ। ਚੌਦਾਂ ਅਪ੍ਰੈਲ ਨੂੰ ਸੰਤ ਬਾਬਾ ਜਰਨੈਲ ਸਿੰਘ ਦੇ ਅਜ਼ੀਜ਼ ਸਰਦਾਰ ਸੁਰਿੰਦਰ ਸਿੰਘ ਸੋਢੀ ਨੂੰ ਕਤਲ ਕੀਤਾ ਜਾਂਦਾ। ਕੁਝ ਦਿਨਾਂ ਬਾਅਦ ਉਹਦੇ ਕਾਤਲਾਂ ਨੂੰ ਸੰਤਾਂ ਵੱਲੋਂ ਸੋਧਿਆ ਜਾਂਦਾ ਏ। ਛੱਬੀ ਨੂੰ ਮੋਗੇ ਮੋਗੇ ਦੇ ਅੰਦਰ ਗੁਰਦੁਆਰਿਆਂ ਨੂੰ ਘੇਰਾ ਪਾਇਆ ਜਾਂਦਾ ਤੇ ਅਕਾਲ ਤਖਤ ਦੇ ਵਿੱਚ ਪੈਣ ਤੋਂ ਬਾਅਦ ਉਹ ਗੁਰਦੁਆਰਿਆਂ ਦਾ ਘੇਰਾ ਜਿਹੜਾ ਹੈ ਉਹ ਚੇਂਜ ਕੀਤਾ ਜਾਂਦਾ, ਉੱਥੋਂ ਫੌਜ ਹਟਾਈ ਜਾਂਦੀ ਏ। ਤੀਹ ਅਪ੍ਰੈਲ ਨੂੰ ਗੁਰੂ ਕੇ ਸਿੱਖ ਬਚਨ ਸਿੰਘ ਡੀਐਸਪੀ ਨੂੰ ਸੋਧਦੇ ਨੇ। ਇਸ ਤੋਂ ਬਾਅਦ ਚਕਰਾਤੇ ਦੀ ਧਰਤੀ ਤੇ ਬੀਬੀ ਇੰਦਰਾ ਨੇ ਜਿਹੜਾ ਸੀ ਮਾਡਲ ਤਿਆਰ ਦਰਬਾਰ ਸਾਹਿਬ ਦਾ ਕਰਵਾਉਣਾ ਸ਼ੁਰੂ ਕੀਤਾ। ਜਨਰਲ ਵੈਦਿਆ ਮਾਡਲ ਤਿਆਰ ਕਰਦਾ ਏ। ਇਤਿਹਾਸ ਜ਼ਿਕਰ ਕਰਦਾ, ਤੀਹ ਮਈ ਨੂੰ ਚਕਰਾਤੇ ਦੇ ਅੰਦਰ ਕੇ ਐਸ ਬਰਾੜ, ਰਣਜੀਤ ਸਿੰਘ ਦਿਆਲ, ਕੇ ਸੁੰਦਰ ਜੀ, ਇਹ ਤਿੰਨ ਜਰਨੈਲਾਂ ਦੀ ਬੀਬੀ ਇੰਦਰਾ ਦੇ ਨਾਲ ਮੀਟਿੰਗ ਹੁੰਦੀ ਏ ਤੇ ਕੇਵਲ ਤੇ ਕੇਵਲ ਗੁਰੂ ਘਰ ਤੇ ਅਟੈਕ ਕਰਨ ਦੀ ਜਿਹੜੀ ਸਾਰੀ ਯੋਜਨਾ ਘੜੀ ਜਾਂਦੀ ਏ, ਇਹਨੂੰ ਬਲੂ ਸਟਾਰ ਆਪਰੇਸ਼ਨ ਦਾ ਨਾਂ ਦਿੱਤਾ ਜਾਂਦਾ ਹੈ। ਇਤਿਹਾਸ ਜ਼ਿਕਰ ਕਰਦਾ, ਕੁਝ ਘੰਟਿਆਂ ਦਾ ਸਮਾਂ ਇਹਨਾਂ ਜਰਨੈਲਾਂ ਨੇ ਕਿਹਾ ਸੀ ਅਸੀਂ ਲਾਂਗੇ ਤੇ ਇੰਨੇ ਕੁ ਸਮੇਂ ਦੇ ਵਿੱਚ ਦਰਬਾਰ ਸਾਹਿਬ ਦੇ ਮੋਰਚੇ 'ਚ ਸਾਰੇ ਮਿਲੇ ਹੋਏ ਸਿੰਘਾਂ ਨੂੰ ਸ਼ਹੀਦ ਕਰਕੇ ਮੋਰਚਾ ਫਤਿਹ ਕਰ ਲਾਂਗੇ। ਇੱਥੋਂ ਤੱਕ ਇਹ ਜਦੋਂ ਫਾਈਨਲ ਹੋ ਜਾਂਦਾ ਹੈ, ਬਲੂ ਸਟਾਰ ਆਪਰੇਸ਼ਨ ਦਾ ਨਾਂ ਦਿੱਤਾ ਜਾਂਦਾ ਇਸ ਆਪਰੇਸ਼ਨ ਨੂੰ। ਬਲੂ ਸਟਾਰ ਇਹਦਾ ਨਾਂ ਤਾਂ ਰੱਖਿਆ ਗਿਆ ਕਿਉਂਕਿ ਉਹਨਾਂ ਨੇ ਤਰਤੀਬ ਬਣਾਈ ਸੀ ਵੀ ਜਦੋਂ ਤਾਰੇ ਚੜ੍ਹੇ ਹੋਣਗੇ ਅਸਮਾਨ ਵਿੱਚ, ਰਾਤ ਬਿਲਕੁਲ ਨਿੱਖਰ ਚੁੱਕੀ ਹੋਵੇਗੀ, ਅੰਮ੍ਰਿਤ ਵੇਲੇ ਦੇ ਸਮੇਂ ਅਕਾਲ ਤਖਤ ਤੇ ਦਰਬਾਰ ਸਾਹਿਬ ਤੇ ਅਟੈਕ ਕੀਤਾ ਜਾਏਗਾ ਫੌਜ ਵੱਲੋਂ। ਤਿੰਨ ਲੱਖ ਦੀ ਗਿਣਤੀ ਵਿੱਚ ਇਕੱਤੀ ਮਈ ਉੱਨੀ ਸੌ ਚੁਰਾਸੀ ਨੂੰ ਚਕਰਾਤੇ ਤੋਂ ਤੇ ਹੋਰ ਥਾਵਾਂ ਤੋਂ ਚੱਲ ਕੇ ਹਿੰਦੁਸਤਾਨ ਦੀ ਫੌਜ ਜਿਹੜੀ ਏ ਉਹ ਦਰਬਾਰ ਸਾਹਿਬ ਪਹੁੰਚ ਜਾਂਦੀ ਏ ਪੰਜਾਬ ਦੀ ਧਰਤੀ ਦੇ ਉੱਤੇ। ਇਹਨਾਂ ਫੌਜਾਂ ਦੀ ਜਿਹੜੀ ਹੈ ਸਾਰੀ ਮੁਹਿੰਮ ਸ਼ੁਰੂ ਹੋ ਜਾਂਦੀ ਹੈ। ਇਸ ਤੋਂ ਬਾਅਦ ਸਮਾਂ ਆਉਂਦਾ ਇੱਕ ਜੂਨ ਵਾਲੇ ਦਿਨ ਸੀ, ਇਕੱਤੀ ਮਈ ਸ਼ਾਮ ਨੂੰ ਪਹਿਲਾਂ ਸੀ ਆਰ ਪੀ ਐਫ ਜਿਹੜੀ ਉਹ ਗੋਲੀਆਂ ਚਲਾਉਂਦੀ ਏ ਤਾਂ ਕਿ ਪਤਾ ਲੱਗੇ ਸਿੰਘਾਂ ਦੇ ਮੋਰਚੇ ਕਿੱਥੇ ਨੇ, ਕਿਵੇਂ ਸਿੰਘ ਆਪਣੀ ਤਿਆਰੀ ਕਰਕੇ ਬੈਠੇ ਨੇ। ਇਹ ਸਾਰਾ ਕੁਝ ਕਰਨ ਤੋਂ ਬਾਅਦ ਇਕੱਤੀ ਮਈ ਨੂੰ ਸੀ ਆਰ ਪੀ ਐਫ ਫਾਇਰਿੰਗ ਕਰਦੀ ਏ। ਇੱਕ ਜੂਨ ਦਾ ਦਿਨ ਆਉਂਦਾ ਏ, ਇੱਕ ਜੂਨ ਵਾਲੇ ਦਿਨ ਫੇਰ ਫਾਇਰਿੰਗ ਹੁੰਦੀ ਏ। ਬਾਰਾਂ ਚਾਲੀ ਤੋਂ ਲੈ ਕੇ ਛੇ ਘੰਟੇ ਫਾਇਰਿੰਗ ਹੋਈ, ਜਿਹਦੇ ਵਿੱਚ ਅੱਠ ਯਾਤਰੂ ਸ਼ਹੀਦ ਹੁੰਦੇ ਨੇ। ਭਾਈ ਮਹਿੰਗਾ ਸਿੰਘ ਜਗਾਧਰੀ ਵਾਲੇ ਉਹ ਸ਼ਹੀਦ ਹੁੰਦੇ ਨੇ। ਇਹ ਸ਼ਹਾਦਤਾਂ ਦਾ ਦੌਰ ਜਿਹੜਾ ਇਹ ਉੱਨੀ ਸੌ ਚੁਰਾਸੀ ਦਾ ਬਲੂ ਸਟਾਰ ਆਪਰੇਸ਼ਨ ਸ਼ੁਰੂ ਹੁੰਦਾ ਏ।